ਹੇ ਭਾਜੀ ਆਪਣੇ ਮੱਖਣ ਸਿੰਘ ਉਹਨੇ ਸਵੇਰੇ 10 ਵਜੇ ਨਾਲ ਪੱਠੇ ਲੈਣ ਗਏ ਨੇ ਤੇ ਜਿਸ ਜਗ੍ਹਾ ਤੇ ਪੱਠੇ ਲੈਣ ਗਏ ਨੇ ਉਸ ਜਗ੍ਹਾ ਦੇ ਵਿੱਚ ਕਮਾਦ ਦੇ ਵਿੱਚ ਬਿਜਲੀ ਦੀਆਂ ਤਾਰਾਂ ਟੁੱਟ ਕੇ ਜ਼ਮੀਨ ਨਾਲ ਟਕਰਾਈਆਂ ਹੋਈਆਂ ਸਨ। ਔਰ ਇਹ ਪੱਠੇ ਵੱਢ ਕੇ ਜਦੋਂ ਉੱਥੋਂ ਤੁਰੇ ਨੇ ਇਹ ਇਹਨਾਂ ਦੇ ਉਹ ਲੱਤ ਨੂੰ ਜਿਹੜੀ ਹੈ ਉਸ ਤਾਰ ਟਕਰਾ ਗਈ ਹੈ ਜਿਹਦੇ ਕਰਕੇ ਇਹ ਉਹਨਾਂ ਨੇ ਕੋਈ ਜਦੋਂ ਜਿਆਦਾ ਉੱਥੇ ਕੀਤੀ ਛਡਾਉਣ ਦੀ ਪਰ ਨਹੀਂ ਇਹ ਉਸਤਾਰ ਦੇ ਉੱਤੇ ਇਹਦੇ ਉੱਥੇ ਹੀ ਡਿੱਗ ਪਏ ਨੇ ਜਿਹਦੇ ਕਰਕੇ ਇਹ ਏਡਾ ਵੱਡਾ ਹਾਦਸਾ ਵਾਪਰ ਗਿਆ ਸੋ ਇਹ ਉਸਤਾਰ ਬਿਜਲੀ ਦੀ ਤਾਰ ਕਰਕੇ ਹੀ ਸਾਰਾ ਜਿਹੜਾ ਇਹ ਕਰੰਟ ਲੱਗਾ ਸਰ ਇੱਕ ਕੌਣ ਕੌਣ ਹੈ ਪਰਿਵਾਰ ਵਿੱਚ ਪਰਿਵਾਰ ਦੇ ਵਿੱਚ ਜੀ ਚਾਰ ਬੇਟੀਆਂ ਨੇ ਇੱਕ ਬੇਟਾ ਹੈ ਉਹ ਵੀ ਅਨਮੈਰਿਡ ਹੈ ਤੇ ਬੇਟੀਆਂ ਵੀ ਦੋ ਅਨਮੈਰਿਡ ਨੇ ਤੇ ਇਹੋ ਹੀ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਸੀ ਤੇ ਜਿਹਦੇ ਕਰਕੇ ਇਹ ਪਰਿਵਾਰ ਨੂੰ ਬੜਾ ਵੱਡਾ ਘਾਟਾ ਪਿਆ ਸੋ ਇਹ ਇੱਕ ਬੜੀ ਵੱਡੀ ਟਰੈਜਡੀ ਹੈ ਸਾਨੂੰ ਕੁਝ ਕਹ ਲਓ ਕਿ ਕੁਝ ਨਲਾਕੀਆਂ ਵੀ ਨੇ ਜੋ ਇਦਾਂ ਤਾਰਾਂ ਜਿਹੜੀਆਂ ਥੱਲੇ ਡਿੱਗ ਪੈਂਦੀਆਂ ਨੇ ਇਸ ਮਹਿਕਮੇ ਨੂੰ ਵੀ ਥੋੜਾ ਟਾਈਮ ਸਿਰ ਇਹਨਾਂ ਦੇ ਉੱਪਰ ਗੌਰ ਕਰਨੀ ਚਾਹੀਦੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਸਾਡੀ ਇਹੋ ਹੀ ਮੰਗ ਹੈ ਕਿ ਮਾਤੜ ਪਰਿਵਾਰ ਹੈ ਗਰੀਬ ਪਰਿਵਾਰ ਹੈ ਸਹਾਰਾ ਕੋਈ ਨਹੀਂ ਰਿਹਾ ਸੋ ਜੋ ਬੰਦਰਾ ਮੁਆਵਜ਼ਾ ਜੋ ਸਰਕਾਰ ਵੱਲੋਂ ਕਿਸਾਨਾਂ ਲਈ ਰੱਖਿਆ ਗਿਆ ਮਜ਼ਦੂਰਾਂ ਲਈ ਰੱਖ ਪੰਡਾ ਜਿਹੜਾ ਹੋਇਆ ਪੂਰਾ ਮਾਮਲਾ ਕਿਸ ਤਰ੍ਹਾਂ ਹੋਇਆ ਔਰ ਕੀ ਮੰਗ ਸਰਕਾਰ ਤੋਂ ਕਰਗੇ ਤੁਸੀਂ ਦੇਖੋ ਜਿਹੜਾ ਹੈ ਹਾਸਾ ਬਹੁਤ ਮਾੜਾ ਹੈ ਦੇਖੋ ਪਰਿਵਾਰ ਵਿੱਚ ਕਮਾਉਣ ਵਾਲੇ ਇਕੱਲੇ ਸਨ ਅਜੇ ਅਜਿਹਾ ਬੇਟਾ ਵੀ ਅਨਮਾਰੜੇ ਉਹ ਵੀ ਢੱਪਾ ਕਰਦਾ ਤੇ ਇਹ ਵੀ ਆਪਣਾ ਬੱਚਿਆਂ ਦਾ ਜੇ ਚਾਰ ਧੀਆ ਨੇ ਉਹਨਾਂ ਦੀਆਂ ਤੇ ਇੱਕ ਬੇਟਾ ਇਸ ਕਰਕੇ ਉਹ ਖੇਤਾਂ 'ਚ ਗਏ ਨੇ ਉੱਥੇ ਤਾਰ ਖੰਭੇ ਤੋਂ ਡਿੱਗ ਗਏ ਉਹਦਣਾ ਉਹਨਾਂ ਦੇ ਮਤਲਬ ਲੱਤ ਨੂੰ ਗਰੰਟ ਲੱਗਾ ਤੇ ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਗਰੰਟ ਨਾਲ ਇਸ ਕਰਕੇ ਅਸੀਂ ਤੇ ਸਰਕਾਰ ਕੋਲ ਇਹ ਮੰਗ ਕਰਦੇ ਆ ਤੇ ਗਰੀਬ ਪਰਿਵਾਰਾਂ ਦੇ ਜੋ ਮਜ਼ਦੂਰਾ ਕਿਸਾਨਾਂ ਵਾਸਤੇ ਸਰਕਾਰ ਵੱਲੋਂ ਜੋ ਵੀ ਵਾਤੋਂ ਦਸਾਦਾ ਮਿਲਦੀ ਉਸ ਪਰਿਵਾਰ ਨੂੰ ਦਿੱਤੀ ਜਾਵੇ ਤਾਂ ਜੋ ਪਾਲਣ ਪੋਸ਼ਣ ਬਾਅਦ ਚ ਜੋ ਬੱਚਿਆਂ ਦੀ ਮਾਤਾ ਉਹਨਾਂ ਦੀ ਘਰ ਦੀ ਮੱਖਣ ਸਿੰਘ ਜੀ ਉਹ ਇਸ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਜਾਂ ਸਾਦੀ ਉਹਨਾਂ ਦੀ ਵਿਆਹ ਕਰਨਾ ਤੇ ਉਹ ਵਧੀਆ